ਪਿਆਰੇ ਸਤਸੰਗੀ ਜੀਓ, ਆਓ ਅੱਜ ਅਸੀਂ ਵਾਹਿਗੁਰੂ ਦੇ ਨਾਮ ਦੀ ਮਹਿਮਤ ਬਾਰੇ ਪਿਆਰ ਨਾਲ ਵਿਚਾਰ ਕਰੀਏ। ਅਕਸਰ ਅਸੀਂ ਆਪਣੀ ਜ਼ਿੰਦਗੀ ਵਿੱਚ ਕਈ ਤਰ੍ਹਾਂ ਦੀ ਖੁਸ਼ੀ ਲੱਭਦੇ ਰਹਿੰਦੇ ਹਾਂ, ਕਦੇ ਪੈਸੇ ਵਿੱਚ, ਕਦੇ ਰਿਸ਼ਤਿਆਂ ਵਿੱਚ, ਕਦੇ ਕਿਸੇ ਚੀਜ਼ ਨੂੰ ਹਾਸਲ ਕਰਨ ਵਿੱਚ, ਪਰ ਫਿਰ ਵੀ ਦਿਲ ਅੰਦਰੋਂ ਖਾਲੀ-ਖਾਲੀ ਰਹਿੰਦਾ ਹੈ। ਗੁਰੂ ਸਾਹਿਬ ਸਾਨੂੰ ਸਮਝਾਉਂਦੇ ਹਨ ਕਿ ਇਹ ਖਾਲੀਪਨ ਤਦ ਤੱਕ ਭਰ ਸਕਦਾ ਹੈ ਜਦੋਂ ਅਸੀਂ ਵਾਹਿਗੁਰੂ ਦੇ ਨਾਮ ਦੀ ਸਿਮਰਨ ਨੂੰ ਆਪਣੀ ਜ਼ਿੰਦਗੀ ਵਿੱਚ ਸ਼ਾਮਿਲ ਕਰਦੇ ਹਾਂ। ਉਹ ਇੱਕ ਤੂਕ ਵਿੱਚ ਦੱਸਦੇ ਹਨ ਕਿ ਨਾਮ ਅਮੋਲਕ ਰਤਨ ਹੈ ਅਤੇ ਜਿਸ ਮਨ ਵਿੱਚ ਇਹ ਵਸ ਜਾਂਦਾ ਹੈ, ਉੱਥੇ ਆਨੰਦ ਹੀ ਆਨੰਦ ਹੋ ਜਾਂਦਾ ਹੈ। ਸਤਸੰਗੀ ਜੀਓ, ਜਦੋਂ ਅਸੀਂ ਨਾਮ ਸਿਮਰਦੇ ਹਾਂ, ਸਭ ਤੋਂ ਪਹਿਲੀ ਗੱਲ ਇਹ ਹੁੰਦੀ ਹੈ ਕਿ ਮਨ ਸ਼ਾਂਤ ਹੋ ਜਾਣ ਲੱਗ ਪੈਂਦਾ ਹੈ। ਦਿਨ ਦੀ ਭੱਜੜ ਭੱਜ ਤੋਂ ਬਾਅਦ ਜਦੋਂ ਅਸੀਂ ਕੁਝ ਪਲਾਂ ਲਈ ਬੈਠ ਕੇ ਸਿਰਫ ਵਾਹਿਗੁਰੂ ਪਿਆਰ ਨਾਲ ਆਖਦੇ ਹਾਂ, ਤਾਂ ਅੰਦਰੋਂ ਅਨੋਖੀ ਸ਼ਾਂਤੀ ਮਹਿਸੂਸ ਹੁੰਦੀ ਹੈ। ਕਈ ਵਾਰੀ ਅਸੀਂ ਸੋਚਦੇ ਹਾਂ ਕਿ ਮਨ ਦੀ ਸ਼ਾਂਤੀ ਕਦੇ ਕਿਸੇ ਪਹਾੜਾਂ ਦੀ ਯਾਤਰਾ ਨਾਲ ਮਿਲ ਜਾਵੇਗੀ ਜਾਂ ਕਿਸੇ ਇੱਕ ਐਡਵਾਂਸ ਕੋਰਸ ਨਾਲ ਮਿਲੇਗੀ, ਪਰ ਗੁਰੂ ਜੀ ਸਾਨੂੰ ਇਹ ਆਸਾਨ ਰਾਹ ਦਿਖਾਉਂਦੇ ਹਨ ਕਿ ਜੋ ਸ਼ਾਂਤੀ ਅਸੀਂ ਬਾਹਰ ਲੱਭ ਰਹੇ ਹਾਂ, ਉਹ ਤਾਂ ਨਾਮ ਜਪਣ ਨਾਲ ਆਪਣੇ ਹੀ ਹਿਰਦੇ ਅੰਦਰ ਪ੍ਰਗਟ ਹੋ ਸਕਦੀ ਹੈ। ਫਿਰ ਦੂਜੀ ਗੱਲ ਇਹ ਹੁੰਦੀ ਹੈ ਕਿ ਨਾਮ ਮਨ ਦੇ ਅੰਦਰੋਂ ਲਾਲਚ ਤੇ ਭੁੱਖ ਨੂੰ ਘਟਾਉਂਦਾ ਹੈ। ਅਸੀਂ ਅੱਜਕੱਲ੍ਹ ਹਰ ਚੀਜ਼ ਨੂੰ ਪ੍ਰਾਪਤ ਕਰਨ ਦੀ ਦੌੜ ਵਿੱਚ ਲੱਗੇ ਰਹਿੰਦੇ ਹਾਂ, ਇਹ ਵੀ ਚਾਹੀਦਾ, ਉਹ ਵੀ ਚਾਹੀਦਾ। ਪਰ ਜਿਵੇਂ ਗੁਰੂ ਸਾਹਿਬ ਇੱਕ ਜਗ੍ਹਾ ਸਮਝਾਉਂਦੇ ਨੇ ਕਿ ਜੇ ਮਨ ਵਿੱਚ ਨਾਮ ਆ ਜਾਵੇ, ਤਾਂ ਬਾਹਰ ਦੀਆਂ ਚੀਜ਼ਾਂ ਆਪਣੀ ਅਹਿਮੀਅਤ ਖੋ ਦਿੰਦੀਆਂ ਹਨ। ਦਿਲ ਪਰਮਾਤਮਾ ਨਾਲ ਜੁੜਿਆ ਰਹਿੰਦਾ ਹੈ ਤੇ ਫਿਰ ਛੋਟੀ-ਛੋਟੀ ਚੀਜ਼ਾਂ ਤੇ ਭੁੱਖ ਨਹੀਂ ਰਹਿੰਦੀ। ਇਸ ਦੇ ਨਾਲ ਹੀ ਨਾਮ ਮਨ ਦੀਆਂ ਗੰਦਗੀਆਂ ਨੂੰ ਵੀ ਦੂਰ ਕਰਦਾ ਹੈ। ਅਸੀਂ ਬਹੁਤ ਵਾਰ ਅਣਜਾਣੇ ਹੀ ਨਿੰਦਿਆ ਕਰ ਦਿੰਦੇ ਹਾਂ, ਕਦੇ ਗੁੱਸਾ ਆ ਜਾਂਦਾ ਹੈ, ਕਦੇ ਮਨ ਵਿੱਚ ਥੋੜ੍ਹਾ ਜਿਹਾ ਅਹੰਕਾਰ ਆ ਬੈਠਦਾ ਹੈ। ਪਰ ਜਿਵੇਂ ਗੁਰੂ ਜੀ ਇੱਕ ਤੂਕ ਵਿੱਚ ਕਹਿੰਦੇ ਹਨ ਕਿ ਨਾਮ ਇੱਕ ਆਤਮਕ ਸਾਫ਼ ਕਰਨ ਵਾਲਾ ਸਾਬਣ ਹੈ, ਜਿਹੜਾ ਮਨ ਨੂੰ ਧੋਂਦਾ ਜਾਂਦਾ ਹੈ, ਉਸੇ ਤਰ੍ਹਾਂ ਨਾਮ ਜਪਣ ਨਾਲ ਇਹ ਅੰਦਰ ਲਾਗੀ ਹੋਈਆਂ ਮੈਲਾਨ ਹੌਲੀ-ਹੌਲੀ ਘਟਣ ਲੱਗ ਪੈਂਦੀਆਂ ਹਨ। ਸੰਗਤ ਜੀ, ਨਾਮ ਸਿਰਫ ਇੱਕ ਸ਼ਬਦ ਨਹੀਂ, ਇਹ ਤਾਂ ਪਰਮਾਤਮਾ ਨਾਲ ਸਿੱਧਾ ਜੁੜਨ ਦਾ ਇੱਕ ਮਾਧਿਅਮ ਹੈ। ਜਦੋਂ ਅਸੀਂ ਤਸੱਲੀ ਨਾਲ ਬੈਠ ਕੇ ਵਾਹਿਗੁਰੂ ਦਾ ਸਿਮਰਨ ਕਰਦੇ ਹਾਂ, ਤਾਂ ਅੰਦਰੋਂ ਇੱਕ ਆਵਾਜ਼ ਆਉਂਦੀ ਹੈ, ਜਿਵੇਂ ਰੱਬ ਆਖ ਰਿਹਾ ਹੋਵੇ ਕਿ ਮੈਂ ਤੇਰੇ ਨਾਲ ਹਾਂ, ਤੂੰ ਚਿੰਤਾ ਨਾ ਕਰ। ਗੁਰੂ ਸਾਹਿਬ ਇੱਕ ਹੋਰ ਜਗ੍ਹਾ ਸੰਕੇਤ ਕਰਦੇ ਹਨ ਕਿ ਜਿਹੜਾ ਪ੍ਰਾਣੀ ਨਾਮ ਨਾਲ ਜੁੜਦਾ ਹੈ, ਉਸ ਦੇ ਕੰਮ ਰੱਬ ਆਪ ਸੰਭਾਲਦਾ ਹੈ। ਅਸੀਂ ਕਈ ਵਾਰੀ ਸੋਚਦੇ ਹਾਂ ਕਿ ਹਰ ਚੀਜ਼ ਨੂੰ ਆਪਣੇ ਦਿਮਾਗ ਨਾਲ ਹੀ ਸੰਭਾਲ ਲਈਏ, ਪਰ ਜਦੋਂ ਨਾਮ ਵਿੱਚ ਟਿਕਾਅ ਆ ਜਾਂਦਾ ਹੈ, ਫਿਰ ਰੱਬ ਆਪ ਰਸਤਾ ਬਣਾਉਂਦਾ ਹੈ। ਹੁਣ ਸਵਾਲ ਆਉਂਦਾ ਹੈ, ਨਾਮ ਦੀ ਸ਼ੁਰੂਆਤ ਕਿਵੇਂ ਕਰੀਏ? ਇਸ ਲਈ ਕਿਸੇ ਵੱਡੀ ਤਿਆਰੀ ਦੀ ਲੋੜ ਨਹੀਂ, ਸਿਰਫ ਰੋਜ਼ ਦਿਨ ਵਿੱਚੋਂ ਕੁਝ ਪਲ ਕੱਢੀਏ। ਸਵੇਰੇ ਜਦੋਂ ਅੱਖ ਖੁੱਲੇ, ਉਸ ਵੇਲੇ ਸਾਰੀਆਂ ਸੋਚਾਂ ਨੂੰ ਇੱਕ ਪਾਸੇ ਕਰਕੇ ਦਿਲ ਤੋਂ ਅੱਖਾਂ ਬੰਦ ਕਰਕੇ ਵਾਹਿਗੁਰੂ ਵਾਹਿਗੁਰੂ ਆਖੀਏ।
ਫਿਰ ਰਾਤ ਨੂੰ ਸੁੱਤੋਂ ਪਹਿਲਾਂ ਵੀ ਉਹੀ ਪਿਆਰ ਨਾਲ ਸਿਮਰਨ ਕਰੀਏ। ਦਿਨ ਦੇ ਦਰਮਿਆਨ ਜਦੋਂ ਵੀ ਮਨ ਖਾਲੀ ਹੋਵੇ, ਸਿਰਫ ਇੱਕ ਵਾਰ ਵਾਹਿਗੁਰੂ ਆਖ ਲੈ। ਪਹਿਲੇ ਦਿਨ ਦਿਲ ਸ਼ਾਇਦ ਭਟਕਵੇ, ਪਰ ਜਿਵੇਂ ਗੁਰੂ ਸਾਹਿਬ ਇੱਕ ਤੂਕ ਵਿੱਚ ਕਹਿੰਦੇ ਹਨ ਕਿ ਜਦੋਂ ਨਾਮ ਦੀ ਆਦਤ ਬਣ ਜਾਂਦੀ ਹੈ ਤਾਂ ਮਨ ਆਪ ਹੀ ਉਸ ਵਿੱਚ ਟਿਕਣ ਲੱਗ ਪੈਂਦਾ ਹੈ। ਪਿਆਰੇ ਸਤਸੰਗੀ ਜੀਓ, ਆਓ ਅਸੀਂ ਅੱਜ ਹੀ ਇੱਕ ਨਿੱਘਾ ਵਿਚਾਰ ਕਰੀਏ ਕਿ ਆਪਣੀ ਰੋਜ਼ਾਨਾ ਦੀ ਜ਼ਿੰਦਗੀ ਵਿੱਚ ਨਾਮ ਨੂੰ ਜ਼ਰੂਰ ਸ਼ਾਮਿਲ ਕਰਾਂਗੇ। ਜਿਵੇਂ ਸਾਹ ਸਰੀਰ ਲਈ ਆਵਸ਼ਕ ਹੈ, ਉਸੇ ਤਰ੍ਹਾਂ ਨਾਮ ਸਾਡੀ ਆਤਮਾ ਲਈ ਆਵਸ਼ਕ ਹੈ। ਜਦੋਂ ਨਾਮ ਹਿਰਦੇ ਵਿੱਚ ਵਸ ਜਾਂਦਾ ਹੈ, ਤਾਂ ਦੁੱਖਾਂ ਦੇ ਵਿੱਚ ਵੀ ਇਨਸਾਨ ਅੰਦਰੋਂ ਹੌਸਲਾ ਮਹਿਸੂਸ ਕਰਦਾ ਹੈ ਅਤੇ ਸੁੱਖ ਦੇ ਸਮਿਆਂ ਵਿੱਚ ਅਹੰਕਾਰ ਨਹੀਂ ਆਉਂਦਾ। ਸਤਿਗੁਰੂ ਆਪ ਕਿਰਪਾ ਕਰਨ ਕਿ ਸਾਡਾ ਮਨ ਨਾਮ ਨਾਲ ਸਦਾ ਜੁੜਿਆ ਰਹੇ ਅਤੇ ਅਸੀਂ ਆਪਣੇ ਹਿਰਦੇ ਵਿੱਚੋਂ ਵਾਹਿਗੁਰੂ ਨੂੰ ਮਹਿਸੂਸ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।